ਪਾਠ ਸਤਾਰਾਂ, ਜਮਾਤ ਸੱਤਵੀਂ, ਅਕਤੂਬਰ ਨਵੰਬਰ ਦਾ ਸਿਲੇਬਸ ਆ। ਲਾਲਾ ਲਾਜਪਤ ਰਾਏ। ਪਹਿਲਾ ਪ੍ਰਸ਼ਨ ਹੈਗਾ, ਲਾਲਾ ਲਾਜਪਤ ਰਾਏ ਦੇ ਬਚਪਨ ਤੇ ਨਾਨਕੇ ਪਰਿਵਾਰ ਦਾ ਕੀ ਪ੍ਰਭਾਵ ਪਿਆ? ਲਾਲਾ ਲਾਜਪਤ ਰਾਏ ਦੇ ਜਿਹੜੇ ਨਾਨਕੇ ਆ, ਉਹ ਸਿੱਖ ਸਿੱਖ ਸਨ। ਸਾਰਿਆਂ ਨੇ ਦਾੜ੍ਹੀ ਕੇਸ ਰੱਖੇ ਹੋਏ ਸੀਗੇ ਤੇ ਬਚਪਨ ਵਿੱਚ ਹੀ ਨਾਨਕਿਆਂ ਤੋਂ ਗੁਰਬਾਣੀ ਦਾ ਪਾਠ ਤੇ ਸ਼ਬਦਾਂ ਦਾ ਰਜਮਾ ਰਸ ਮਿਲਿਆ। ਪ੍ਰਸ਼ਨ ਨੰਬਰ ਦੋ, ਲਾਲਾ ਜੀ ਪੇਸ਼ੇ ਵਜੋਂ ਵਕੀਲ ਸਨ। ਕਾਮਯਾਬ ਹੋਣ ਦੇ ਕੀ ਰਾਜ਼ ਸੀਗੇ? ਹਰ ਮੁਕੱਦਮੇ ਨੂੰ ਧਿਆਨ ਨਾਲ ਪਰਖਦੇ, ਦੋਹਾਂ ਧਿਰਾਂ ਦੀਆਂ ਦਲੀਲਾਂ ਸੁਣਦੇ, ਫਿਰ ਆਪ ਉਹਨਾਂ ਦੇ ਉੱਤਰ ਸੋਚਦੇ ਤੇ ਉਹਨਾਂ ਦਾ ਜਵਾਬ ਤਿਆਰ ਕਰਦੇ ਤੇ ਇਸ ਤਰੀਕੇ ਨਾਲ ਇਹੀ ਉਹਨਾਂ ਦੀ ਕਾਮਯਾਬੀ ਦਾ ਰਾਜ਼ ਸੀ। ਲਾਲਾ ਲਾਜਪਤ ਰਾਏ ਨੂੰ ਪੰਜਾਬ ਕੇਸਰੀ ਕਿਉਂ ਕਹਿੰਦੇ ਹਨ? ਆਪਣੀ ਆਮਦਨ ਦੇ ਵਿੱਚੋਂ ਥੋੜ੍ਹਾ ਹਿੱਸਾ ਰੱਖ ਕੇ ਬਾਕੀ ਸਾਰਾ ਕਾਂਗਰਸ ਨੂੰ ਦੇ ਦਿੰਦੇ। ਇੱਕ ਵਾਰੀ ਕਾਂਗਰਸ ਨੂੰ ਪੈਸੇ ਦੀ ਲੋੜ ਪੈ ਗਈ ਤਾਂ ਉਹਨਾਂ ਨੇ ਪੰਜ ਹਜ਼ਾਰ ਰੁਪਇਆ ਕਾਂਗਰਸ ਨੂੰ ਦੇ ਦਿੱਤਾ। ਐਵੇਂ ਆਨੇ ਜਿਹੜੇ ਹੈਗੇ, ਪੰਜ ਸੱਤ ਆਨੇ ਸੀ, ਉਹ ਆਪਦੇ ਕੋਲ ਰੱਖ ਲਏ। ਇਸ ਤਰ੍ਹਾਂ ਖੁੱਲ੍ਹਾ ਦਾਨ ਕਰਨ ਵਾਲੇ ਸੀ ਅਤੇ ਮੁਲਕ ਦੀ ਆਜ਼ਾਦੀ ਦੇ ਲਈ ਸਿਰ ਧੜ ਦੀ ਬਾਜੀ ਲਾਉਣ ਵਾਲੇ ਕੋਈ ਵਿਰਲਾ ਹੀ ਇਨਸਾਨ ਹੁੰਦਾ ਵਾ। ਇਸੇ ਕਰਕੇ ਲਾਲਾ ਲਾਜਪਤ ਰਾਏ ਨੂੰ ਪੰਜਾਬ ਕੇਸਰੀ ਕਿਹਾ ਜਾਂਦਾ। ਪ੍ਰਸ਼ਨ ਨੰਬਰ ਚਾਰ, ਲਾਲਾ ਜੀ ਦਾ ਭਾਸ਼ਣ ਸੁਣ ਕੇ ਅਮਰੀਕਾ ਦੇ ਲੋਕਾਂ ਦੀਆਂ ਅੱਖਾਂ ਕਿਵੇਂ ਖੁੱਲ੍ਹ ਗਈਆਂ? ਲਾਲਾ ਜੀ ਨੇ ਹਿੰਦੁਸਤਾਨ ਦੇ ਦ੍ਰਿਸ਼ਟੀਕੋਣ ਨੂੰ ਇੱਕ ਵਕੀਲ ਵਾਂਗ ਦੁਨੀਆ ਦੀ ਲੋਕ ਇਨਸਾਫ ਦੀ ਕਚਹਿਰੀ ਵਿੱਚ ਪੇਸ਼ ਕੀਤਾ। ਉਹਨਾਂ ਦੇ ਬੋਲਣ ਦੇ ਢੰਗ ਵਿੱਚ ਵੀ ਖਿੱਚ ਸੀ ਅਤੇ ਜਿਹੜੇ ਅੰਗਰੇਜ਼ ਲੋਕ ਸੀ, ਉਹ ਸਮਝ ਗਏ ਸੀ ਕਿ ਇਨਸਾਫ ਲਈ ਲੜਨ ਵਾਲੇ ਅਤੇ ਕੁਰਬਾਨੀ ਦੇਣ ਵਾਲੇ ਇਹ ਸਮਝਦਾਰ ਲੋਕ ਨੇ, ਵੀ ਹੁਣ ਇਹ ਆਪਣੇ ਦੇਸ਼ ਦੀ ਆਜ਼ਾਦੀ ਹਾਸਲ ਕਰਕੇ ਹੀ ਸਾਹ ਲੈਣਗੇ।